Education not for sale! Education not for sale!
Unite for justice! Unite for Unite for Boycott!
Brampton the Algoma university ਦੇ ਵਿਦਿਆਰਥੀ ਕੜਾਕੇ ਦੀ ਠੰਡ ਵਿੱਚ ਲਗਾਤਾਰ ਪੰਜਵੇਂ ਦਿਨ ਪੱਕੇ ਮੋਰਚੇ ਉੱਤੇ ਡਟੇ ਰਹੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਸੰਘਰਸ਼ ਦੇ ਰਾਹ ਪਏ ਪ੍ਰਭਾਵਿਤ ਵਿਦਿਆਰਥੀਆਂ ਨੇ brampton ਵਿੱਚ ਰੈਲੀ ਕੀਤੀ ਅਤੇ ਡਾਊਨਟਾਊਨ ਵਿੱਚ ਲੰਮਾ ਰੋਸ ਮਾਰਚ ਕੀਤਾ। ਕੌਮਾਂਤਰੀ ਵਿਦਿਆਰਥੀਆਂ ਦੇ ਇਸ ਸੰਘਰਸ਼ ਨੂੰ ਕੁਝ ਸਥਾਨਕ ਲੋਕਾਂ ਦਾ ਵੀ ਸਾਥ ਮਿਲ ਰਿਹਾ ਹੈ। Montreal ਯੂਥ ਸਟੂਡੈਂਟਸ ਆਰਗੇਨਾਈਜੇਸ਼ਨ ਨੇ ਹੋਰ ਨੌਜਵਾਨਾਂ, ਵਿਦਿਆਰਥੀਆਂ ਅਤੇ ਲੋਕਾਂ ਨੂੰ ਨਾਲ ਲੈ ਕੇ ਇਸ ਹੱਕੀ ਸੰਘਰਸ਼ ਵਿੱਚ ਸ਼ਮੂਲੀਅਤ ਕੀਤੀ ਅਤੇ ਅਗਾਂਹ ਵੀ ਸਹਿਯੋਗ ਦੇਣ ਦਾ ਭਰੋਸਾ ਦਿੱਤਾ। university ਦੇ ਉੱਚ ਅਧਿਕਾਰੀਆਂ ਅਤੇ canada ਦੇ ਸਾਰੇ ਮੈਂਬਰ ਪਾਰਲੀਮੈਂਟਸ ਨੂੰ ਈਮੇਲ ਰਾਹੀਂ ਮੰਗ ਪੱਤਰ ਵੀ ਭੇਜਿਆ ਗਿਆ ਹੈ। ਇਸ ਵਿੱਚ ਵੀ ਵਿਦਿਆਰਥੀਆਂ ਨੇ ਭਖਵੀਆਂ ਮੰਗਾਂ ਵੱਲ ਧਿਆਨ ਦੇਣ ਦੀ ਅਪੀਲ ਕੀਤੀ ਹੈ। ਉਧਰ university ਪ੍ਰਬੰਧਕਾਂ ਦਾ ਕਹਿਣਾ ਹੈ ਕਿ ਜਲਦ ਹੀ ਮਸਲਾ ਸੁਲਝਾ ਲਿਆ ਜਾਏਗਾ। ਵਿਦਿਆਰਥੀ ਆਗੂ ਮਨਦੀਪ ਸਿੰਘ ਸੱਦੋਵਾਲ, ਮਨਪ੍ਰੀਤ ਕੌਰ ਲੌਂਗੋਵਾਲ, ਹਰਿੰਦਰ ਮਹਿਰੋਕ, ਖੁਸ਼ਪਾਲ ਗਰੇਵਾਲ ਨੇ ਫੈਲਾਏ ਜਾ ਰਹੇ ਇਸ ਭਰਮ ਨੂੰ ਵੀ ਸਪਸ਼ਟ ਕੀਤਾ ਕਿ ਇਹ ਮਹਿਜ਼ ਫੇਲ ਹੋਏ ਵਿਦਿਆਰਥੀਆਂ ਨੂੰ ਪਾਸ ਕਰਵਾਉਣ ਦਾ ਸੰਘਰਸ਼ ਨਹੀਂ ਹੈ, ਬਲਕਿ ਇਹ ਹੱਕੀ ਮੰਗ ਲਈ ਸੰਘਰਸ਼ ਚੱਲ ਰਿਹਾ ਹੈ। ਉਹਨਾਂ ਮੁਤਾਬਕ university ਦੇ ਇੱਕ ਪ੍ਰੋਫੈਸਰ ਨੇ ਇੱਕ ਵਿਸ਼ੇ ਵਿੱਚੋਂ ਇੱਕ ਸੌ ਤੀਹ ਦੇ ਕਰੀਬ ਵਿਦਿਆਰਥੀਆਂ ਨੂੰ ਕਥਿਤ ਸਾਜ਼ਿਸ਼ੀ ਢੰਗ ਨਾਲ ਫੇਲ ਕੀਤਾ ਹੈ। I T ਦੇ ਗ੍ਰੈਜੂਏਸ਼ਨ ਕੋਰਸ ਵਿੱਚ ਕੁੱਲ ਦਸ ਵਿਸ਼ੇ ਨੇ ਅਤੇ ਦਸ ਵਿੱਚੋਂ ਨੌਂ ਵਿਸ਼ਿਆਂ ਵਿੱਚੋਂ ਇਹ ਵਿਦਿਆਰਥੀ ਚੰਗੇ ਨੰਬਰ ਲੈ ਕੇ ਪਾਸ ਹੋਏ ਨੇ। ਉਹਨਾਂ ਤਕਨੀਕਸ ਆਫ ਸਿਸਟਮ ਐਨਾਲਿਸਟ ਦੇ ਪ੍ਰੈਕਟੀਕਲ ਵਿੱਚੋਂ ਵੀ ਚੰਗੇ ਅੰਕ ਹਾਸਲ ਕੀਤੇ ਨੇ, ਪਰੰਤੂ ਇਸ ਵਿਸ਼ੇ ਦੇ ਥਿਊਰੀ ਵਾਲੇ ਪੇਪਰ ਵਿੱਚੋਂ ਕਥਿਤ ਸਾਜ਼ਿਸ਼ੀ ਢੰਗ ਨਾਲ ਜਾਣਬੁੱਝ ਕੇ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਨੂੰ ਫੇਲ ਕਰ ਦਿੱਤਾ ਗਿਆ ਹੈ। ਉਹਨਾਂ canada ਦੀ ਜੀਡੀਪੀ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਸਾਲਾਨਾ ਤੀਹ ਬਿਲੀਅਨ ਡਾਲਰ ਦੇ ਯੋਗਦਾਨ, ਕੈਨੇਡੀਅਨ ਮੂਲ ਦੇ ਵਿਦਿਆਰਥੀਆਂ ਵਿੱਚ ਗ੍ਰੈਜੂਏਸ਼ਨ ਅਤੇ ਪੋਸਟ ਗ੍ਰੈਜੂਏਸ਼ਨ ਕੋਰਸਾਂ ਵਿੱਚ ਦਾਖਲਾ ਲੈਣ ਦੀ ਲਗਾਤਾਰ ਘਟ ਰਹੀ ਪ੍ਰਤੀਸ਼ਤਤਾ ਅਤੇ canada ਦੇ ਕਈ ਕਾਲਜ ਅਤੇ ਯੂਨੀਵਰਸਿਟੀਆਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਮਿਲਦੇ ਰੈਵਨਿਊ ਆਸਰੇ ਚੱਲਣ ਦਾ ਵਿਸ਼ੇਸ਼ ਜ਼ਿਕਰ ਕੀਤਾ।
ਜ਼ਰੂਰੀ ਇਹ ਆ ਕਿ ਅਸੀਂ ਇੱਕ ਚੰਗੇ ਸਮਾਜ ਤੋਂ ਵਿਦਾ ਹੋਈਏ, ਤਾਂ ਉਹਦੇ ਲਈ ਬਹੁਤ ਜ਼ਰੂਰੀ ਆ ਕਿ ਸਾ- ਸਾਡੇ ਆਸੇ-ਪਾਸੇ ਬਹੁਤ ਸਾਰੀਆਂ ਅਲਾਮਤਾਂ ਹੈਗੀਆਂ ਨੇ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ। ਜਿਹੜੇ ਮੁਲਕ ਤੋਂ ਅਸੀਂ ਆਏ ਆ, ਉਸ ਮੁਲਕ ਦੇ ਵਿੱਚ ਵੀ ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਨਸ਼ੇ, ਗੈਂਗਵਾਦ, ਉਹ ਸਾਰਾ ਕੁਝ ਹੈ। ਅਸੀਂ ਦੇਖਿਆ, ਚੰਗੇ ਭਵਿੱਖ ਦੀ ਭਾਲ ਦੇ ਵਿੱਚ ਅਸੀਂ ਇੱਥੇ ਆਏ ਤੇ ਸਾਨੂੰ ਜਿਹੜੇ ਏਜੰਟਾਂ ਨੇ ਸੁਪਨੇ ਵੇਚੇ, ਜਿਹੜੇ ielts ਸੈਂਟਰ ਵਾਲਿਆਂ ਨੇ ਸਾਡੀਆਂ ਜੇਬਾਂ ਖਾਲੀ ਕੀਤੀਆਂ, ਸਾਡੇ ਮਾਪਿਆਂ ਦੀ ਜਮ੍ਹਾਂ ਪੂੰਜੀ, ਜਿਨ੍ਹਾਂ ਦੇ ਅਸੀਂ ਅੱਖਾਂ ਦੇ ਤਾਰੇ ਆ, ਤੇ ਉਹਨਾਂ ਨੇ ਜਦੋਂ ਸਾਨੂੰ ਸਾਡੇ ਚੰਗੇ ਭਵਿੱਖ ਦੇ ਲਈ, ਰੁਜ਼ਗਾਰ ਦੇ ਲਈ, ਚੰਗੀ ਜ਼ਿੰਦਗੀ ਲਈ ਇੱਥੇ ਇਹਨਾਂ ਮੁਲਕਾਂ 'ਚ ਭੇਜਿਆ, ਤੇ ਉਹ ਸੁਪਨੇ ਜਿਹੜੇ ਹਕੀਕਤ ਦੇ ਵਿੱਚ ਜਦੋਂ ਅਸੀਂ ਇੱਥੇ ਆ ਕੇ ਦੇਖੇ ਤਾਂ ਇਹਨਾਂ ਮੁਲਕਾਂ ਦੇ ਅੰਦਰ ਵੀ ਉਹੀ ਹਾਲ ਆ ਜਿਹੜਾ ਹਾਲ ਭਾਰਤ ਵਰਗੀ ਧਰਤੀ ਦੇ ਉੱਤੇ ਆ। ਇੱਥੇ ਵੀ ਗੈਂਗਵਾਦ ਆ, ਇੱਥੇ ਵੀ ਨਸ਼ੇ ਨੇ, ਇੱਥੇ ਵੀ ਰਿਸ਼ਵਤਖੋਰੀ ਆ, ਵੱਡੇ ਪੱਧਰ ਤੇ ਚੱਲਦੀ ਆ। ਇੱਥੇ ਵੀ ਜਿਹੜੀ ਸਿੱਖਿਆ ਹੈਗੀ ਆ ਉਹ ਵਪਾਰ ਦਾ ਸਾਧਨ ਆ, ਉੱਥੇ ਵੀ ਸਿੱਖਿਆ ਜਿਹੜੀ ਹੈਗੀ ਆ ਵਪਾਰ ਦਾ ਸਾਧਨ ਆ। ਜਦੋਂ ਅਸੀਂ ਕਹਿੰਦੇ ਆ ਕਿ ਪੂਰਾ ਸੰਸਾਰ ਇੱਕ ਪਿੰਡ ਬਣਦਾ ਜਾ ਰਿਹਾ, ਤਾਂ ਉਸ ਪਿੰਡ ਦੇ ਵਿੱਚ ਇਹ ਵੀ ਸ਼ਾਮਲ ਆ। ਤਾਂ ਇਹਨਾਂ ਮੁਲਕਾਂ ਦਾ ਇੱਕ ਗੋਰਖ ਧੰਦਾ, ਜੇ ਅਸੀਂ ਕਹਿੰਦੇ ਆ ਕਿ ਦੁਨੀਆ ਨੂੰ ਦਸ ਵੱਡੀਆਂ ਕੰਪਨੀਆਂ ਚਲਾ ਰਹੀਆਂ ਨੇ, ਉਹਨਾਂ ਦਸ ਵੱਡੀਆਂ ਕੰਪਨੀਆਂ ਦਾ ਜਿਹੜਾ ਰੈਵਨਿਊ ਆ ਉਹ ਇੰਨਾ ਗਾ ਕਿ ਇਕੱਲੇ ਇਕੱਲੇ ਮੁਲਕ ਨੂੰ ਖਰੀਦ ਸਕਦੀਆਂ। ਕੱਲ ਮੈਂ ਤੁਹਾਡੇ ਨਾਲ ਸੀ ਏ ਸੀ ਸੀ ਪੀ ਏ ਦੀ ਜਿਹੜੀ ਰਿਪੋਰਟ ਸਾਂਝੀ ਕੀਤੀ ਸੀ ਕਿ ਇੱਥੋਂ ਦੇ ਸੀਈਓ ਦੀ ਸਤਾਈ ਮਿੰਟ ਦੀ ਤਨਖਾਹ ਉਨੀ ਆ ਜਿੱਡੀ ਤੁਹਾਡੀ ਇੱਕ ਚੰਗੀ ਨੌਕਰੀ ਵਾਲੇ ਦੀ ਇੱਕ ਸਾਲ ਦੀ ਆ। ਤਾਂ ਇਹ ਜਿਹੜੀਆਂ ਵੱਡੀਆਂ ਕਾਰਪੋਰੇਸ਼ਨਾਂ ਨੇ, ਉਹਨਾਂ ਦਾ ਹਾਲ ਕੀ ਹੋਊਗਾ, ਇਹ ਤੁਸੀਂ ਅੰਦਾਜ਼ਾ ਲਾ ਲਓ। ਜਿਹੜੀਆਂ ਗਿਆਨ ਦੀਆਂ ਗੱਲਾਂ ਹੁੰਦੀਆਂ, ਥੋੜੀਆਂ ਜਿਹੀਆਂ ਬੋਝਲ ਹੁੰਦੀਆਂ, ਕਿਉਂਕਿ ਅਸੀਂ ਪਿੰਡ ਦੀ ਸੱਥ 'ਚ ਨਹੀਂ ਖੜੇ। ਤੁਸੀਂ university ਦੇ ਸਟੂਡੈਂਟ ਹੋ ਤੇ university ਦੇ ਸਟੂਡੈਂਟਾਂ ਦਾ ਬੌਧਿਕ ਲੈਵਲ ਇਸ ਗੱਲ ਦੀ ਮੰਗ ਕਰਦਾ ਕਿ ਇਹ ਮੋਰਚਾ ਸਿਰਫ ਪ੍ਰੋਟੈਸਟ ਕਰਨ ਲਈ ਮੋਰਚਾ ਨਹੀਂ ਹੈਗਾ, ਇਸ ਇਹ ਮੋਰਚਾ ਸਾਡਾ ਸਕੂਲ ਆ। ਇੱਥੋਂ ਅਸੀਂ ਐਜੂਕੇਸ਼ਨ ਪਾਲਿਸੀ ਦਾ ਜਿਹੜਾ ਅਰਥ ਸ਼ਾਸਤਰ ਆ ਉਹ ਵੀ ਸਿੱਖਣਾ ਤੇ ਸਿਆਸਤ ਵੀ ਸਿੱਖਣੀ ਆ ਕਿ ਦੁਨੀਆ ਵਰਕ ਕਿਵੇਂ ਕਰਦੀ ਆ।
ਵੀ ਨਾ ਤਾਂ ਇਹ ਸਟੂਡੈਂਟ ਵਿਹਲੇ ਨੇ ਤੇ ਨਾ ਇਹ ਆਰਗੇਨਾਈਜੇਸ਼ਨ ਵਾਲੇ ਵਿਹਲੇ ਨੇ। ਸਾਰੇ ਜਿੰਨੇ ਵੀ ਆਰਗੇਨਾਈਜੇਸ਼ਨ ਵਾਲੇ ਨੇ, ਸਾਰੇ ਆਪਣਾ ਫੁੱਲ ਟਾਈਮ ਕੰਮ ਕਰਦੇ ਨੇ। ਸਟੂਡੈਂਟ ਵੀ ਪੜ੍ਹਦੇ ਨੇ, ਲਿਖਦੇ ਨੇ, ਪਰ ਹਰ ਇੱਕ ਗੱਲ ਦਾ ਇੱਕ ਵੇ ਹੁੰਦਾ। ਜਿੱਥੇ ਕੁਝ ਗਲਤ ਹੋਊਗਾ, ਉੱਥੇ ਬੋਲਿਆ ਜਾਊਗਾ। ਨਹੀਂ ਤਾਂ ਮਾਈਨਸ ਪੰਦਰਾਂ, ਮਾਈਨਸ ਵੀਹ ਡਿਗਰੀ ਦੇ ਵਿੱਚ ਕੌਣ ਪਹਿਲਾਂ ਇੱਥੇ ਸਨੋ ਦੇ ਵਿੱਚ ਟੈਂਟ ਲਾ ਕੇ ਬੈਠੂਗਾ? ਕਿਹਦਾ ਜੀ ਕਰਦਾ? ਕਿਸੇ ਦਾ ਜੀ ਨਹੀਂ ਕਰਦਾ। ਜੇ ਕੁਝ ਧੱਕਾ ਹੋ ਰਿਹਾ ਤਾਂ ਅਸੀਂ ਇੱਥੇ ਆਪਣੇ ਹ- ਹੱਡ 'ਚ ਜਿਹੜੇ ਆਪਣੇ ਸ- ਠੰਡ ਦੇ ਵਿੱਚ ਆਪਣੇ ਹੱਡ ਨੇ ਜਿਹੜੇ ਉਹ ਠਾਰ ਰਹੇ ਆ, ਪਰ ਸਾਡੇ ਜਿਹੜੇ ਹੌਸਲੇ ਨੇ ਉਹ ਅੱਗ ਤੋਂ ਵੀ ਜ਼ਿਆਦਾ ਜਿਹੜੇ ਹੈਗੇ ਨੇ ਤੇਜ਼ ਹੈਗੇ ਨੇ, ਤਿੱਖੇ ਹੈਗੇ ਨੇ। ਅਸੀਂ ਐਂਡ ਤੱਕ ਲੜਦੇ ਰਹਾਂਗੇ ਤੇ ਜੈ ਹੋ, ਜਿੱਤ ਹੈਗੀ ਆ ਲੜਦੇ ਲੋਕਾਂ ਦੀ। Thank you.